ਸਿਮਰਨਜੀਤ ਸਿੰਘ ਸਾਬ ਆ ਜੀ।
ਭਾਜੀ, ਇੱਥੇ ਗਰਾਊਂਡ 'ਚ ਸਾਰੇ ਮੁੰਡੇ ਕ੍ਰਿਕਟ ਖੇਡ ਰਹੇ ਆ, ਸੋ ਕਿਵੇਂ ਦਾ ਤੁਹਾਨੂੰ ਮਹਿਸੂਸ ਹੁੰਦਾ?
ਬੜਾ ਵਧੀਆ ਲੱਗਦਾ ਜੀ। ਹੁਣ ਅਸੀਂ ਸ਼ਾਮ ਨੂੰ ਫ੍ਰੀ ਹੋ ਕੇ ਸਾਰੇ ਜਾਣੇ ਇੱਥੇ ਆ ਕੇ ਗੇਮ ਲਾਉਂਦੇ ਆ ਤੇ ਫ੍ਰੀ ਮਹਿਸੂਸ ਕਰਦੇ ਆ।
ਕਿੰਨ- ਕਿੰਨੇ ਕੁ ਨੌਜਵਾਨ ਆਉਂਦੇ ਆ ਰੋਜ਼?
ਇੱਥੇ ਤੇ ਵੀਹ ਅਠਾਰਾਂ ਤੋਂ ਵੀਹ ਨੌਜਵਾਨ ਆਉਂਦੇ ਰੋਜ਼ ਆ ਕੇ ਇੱਥੇ ਗੇਮ ਗੇਮ ਲਾਉਂਦੇ ਆ। ਕੁਝ ਵਪਾਰੀ ਨੇ, ਕੁਝ ਸਰਕਾਰੀ ਜੋਬ ਕਰਦੇ ਨੇ, ਕੁਝ ਬੱਚੇ ਨੇ। ਆਪਾਂ ਸਾਰੇ ਇਕੱਠੇ ਹੋ ਕੇ ਸ਼ਾਮ ਨੂੰ ਫਿਰ ਇੱਥੇ ਦੋ ਤਿੰਨ ਗੇਮਾਂ ਲਾਉਂਦੇ ਆ ਤੇ ਇਹ ਮੇਨ ਸਾਡਾ ਮਕਸਦ ਇਹੀ ਹੈ ਕਿ ਬੱਚੇ ਨਸ਼ਿਆਂ ਤੋਂ ਦੂਰ ਰਹਿਣ ਤੇ
ਇੱਕ ਭਾਜੀ, ਆਪਾਂ ਵੇਖਦੇ ਜਿਵੇਂ ਜਿਵੇਂ ਸਾਡੀ ਲਾਈਫ ਜਿਹੜੀ ਆ ਉਹ ਮਾਡਰਨ ਹੁੰਦੀ ਜਾ ਰਹੀ ਆ ਤੇ ਕਸਰਤ ਨਹੀਂ ਹੁੰਦੀ, ਸੋ ਇਸ ਬਹਾਨੇ ਜਿਹੜੇ ਅ, ਲੋਕ ਕਾਫੀ ਬਿਜ਼ੀ ਹੁੰਦੇ ਆ, ਸਟ੍ਰੈਸ ਹੁੰਦਾ ਲੋਕਾਂ ਨੂੰ, ਇੱਥੇ ਆ ਕੇ ਫਿਰ ਉਹ ਵੀ ਦੂਰ ਹੁੰਦਾ ਵਾ।
ਜੀ। ਇੱਥੇ ਆ ਕੇ ਸਟ੍ਰੈਸ ਫ੍ਰੀ ਮਹਿਸੂਸ ਕਰਦੇ ਆ ਸਾਰੇ। ਆਪਾਂ ਜ਼ੋਰ ਲਾਉਂਦੇ ਆ, ਜ਼ੋਰ ਲਾ ਕੇ ਤੇ ਜਦੋਂ ਬੱਚਿਆਂ ਸਾਰਿਆਂ 'ਚ ਆਪਾਂ ਖੇਡਦੇ ਆ ਤੇ ਖੁਸ਼ੀ ਮਹਿਸੂਸ ਹੁੰਦੀ ਹੈ ਤੇ ਆਪਣੇ ਆਪ ਨੂੰ ਫਿਟ ਮਹਿਸੂਸ ਕਰਦੇ ਆ।
ਰਿਜ਼ਲਟ ਕਿਵੇਂ ਦਾ ਲੱਗਦਾ ਨੌਜਵਾਨਾਂ ਦਾ, ਕਿੰਨਾ ਕੁ ਉਤਸ਼ਾਹ ਹੁੰਦਾ ਜਾਂ ਕਿੰਨਾ ਕੁ ਵਧੀਆ ਲੱਗਦਾ ਨੌਜਵਾਨਾਂ ਨੂੰ?
ਇਹ ਸਾਰੇ ਬਹੁਤ ਮਜ਼ਾ ਆਉਂਦਾ ਕਿ ਇਹਨਾਂ ਜਿਨ੍ਹਾਂ 'ਚ ਯੂਥ ਵਿੱਚ ਜ਼ੋਰ ਆ, ਜਿੰਨਾ ਇਹਨਾਂ ਨੂੰ ਐਨਰਜੀ, ਇਹਨਾਂ ਇਹਨਾਂ ਨਾਲ ਖੇਡ ਕੇ ਮ- ਮਜ਼ਾ ਵੀ ਆਉਂਦਾ ਵਾ। ਤੇ ਸੋ ਮੈਂ ਬੇਨਤੀ ਵੀ ਕਰੂੰਗੀ ਸਾਰੇ ਆਪਾਂ ਰਲ ਮਿਲ ਕੇ ਕੋਈ ਨਾ ਕੋਈ ਐਕਟੀਵਿਟੀ ਆਪਣੀ ਜ਼ਰੂਰ ਕਰਨੀ ਚਾਹੀਦੀ ਹੈ, ਜਿਹਦੇ ਨਾਲ ਕਿ ਸਾਡੇ ਸਾਡੇ ਸਾਰਿਆਂ ਨੂੰ ਜਿਹੜੀ ਬਿਮਾਰੀਆਂ ਤੋਂ ਆਪਾਂ ਦੂਰ ਰਹਿ ਸਕੀਏ ਤੇ ਆਪਣੀ ਆਪ- ਆਪਣੇ ਆਪ ਨੂੰ ਤੰਦਰੁਸਤ ਬਣਾ ਸਕੀਏ।
ਭਾਜੀ, ਇੱਕ ਜਿਵੇਂ ਕਾਫੀ ਗਰਾਊਂਡ ਆ, ਜਿਵੇਂ ਪਾਰਕ ਜਾਂ ਹੈਗੇ ਆ ਛੋਟੇ ਛੋਟੇ ਪਾਰਕ ਆ, ਗਰਾਊਂਡਾਂ ਵਾ ਹਨਾ, ਲੋਕਾਂ ਕੋਲ ਪਰ ਸਮਾਂ ਨਹੀਂ ਆ, ਸੋ ਲੋਕਾਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ ਜਿਹੜੇ ਲੋਕ ਜ਼ਿਆਦਾ ਹੀ ਬਿਜ਼ੀ ਹੋ ਗਏ ਨੇ ਆਪਣੇ ਕੰਮਾਂ ਕਰ?
ਹੂੰ। ਜਿੱਥੇ ਵੀ ਮੌਕਾ ਮਿਲਦਾ, ਕਿਤੇ ਪਾਰਕ 'ਚ ਮਿਲਦਾ, ਕਿਤੇ ਛੋਟੀ ਗਰਾਊਂਡ 'ਚ, ਆਪਣੇ ਘਰ 'ਚ ਮਿਲਦਾ, ਲੋਕਾਂ ਨੂੰ ਸਾਰਿਆਂ ਨੂੰ ਕੋਈ ਨਾ ਕੋਈ ਐਕਟੀਵਿਟੀ ਜ਼ਰੂਰ ਕਰਨੀ ਚਾਹੀਦੀ ਜਿਹਦੇ ਨਾਲ ਸਾਰੇ ਹੀ ਫਿਟ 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 ਰਹਿਣ।
ਕ੍ਰਿਕਟ ਤੁਸੀਂ ਫਿਰ ਇੱਥੇ ਰੋਜ਼ ਖੇਡਦੇ ਜੀ?
ਸ਼ਾਮ ਨੂੰ ਤਕਰੀਬਨ ਰੋਜ਼ ਗੇਮ ਲੱਗਦੀ ਹੈ ਤੇ ਅਸੀਂ ਇੱਕ ਹੋਰ ਗਰਾਊਂਡ ਤਿਆਰ ਕਰ ਰਹੇ ਹਾਂ ਜਿੱਥੇ ਆਪਾਂ ਥੋੜੀ ਗਰਾਊਂਡ ਇਸ ਤੋਂ ਵੱਡੀ ਆ, ਜਿੱਥੇ ਆਪਾਂ ਫੁੱਟਬਾਲ ਵੀ ਖੇਡਣ ਦਾ ਕਰ ਰਹੇ ਹਾਂ ਤੇ ਸਾਰੀਆਂ ਗੇਮਾਂ ਉੱਥੇ ਖੇਡਣ ਦਾ ਮਹਿਸੂਸ ਕਰਦੇ ਲੋਕਾਂ ਨੂੰ ਜੋੜ ਰਹੇ ਹਾਂ ਕਿ ਸਾਰੇ ਤੁਸੀਂ ਆ ਵੇਖੋ ਕਿੰਨਾ ਮਜ਼ਾ ਆ ਰਿਹਾ ਕਿ ਉਹ ਸਾ- ਸਾਰੇ ਹੀ ਯੂਥ ਵਿੱਚ ਗੇਮ ਗੇਮ ਲਾ ਰਹੇ ਆ ਤੇ ਵਧੀਆ ਮਹਿਸੂਸ ਹੁੰਦਾ ਬੱਚਿਆਂ 'ਚ ਖੇਡ ਕੇ ਜੀ।
ਲੋਕਾਂ ਨੂੰ ਜੋੜਿਓ ਖੇਡਾਂ।
ਕਿਵੇਂ ਦਾ ਲੱਗ ਰਿਹਾ ਭਾਜੀ? ਅਕਸਰ ਦੇਖਿਆ ਜਾਂਦਾ ਵੀ ਛੋਟੇ ਛੋਟੇ ਬੱਚਿਆਂ ਨੂੰ ਜਿਹੜੇ ਆ ਮੋਬਾਈਲ ਹੀ ਅੱਜ ਕੱਲ੍ਹ ਦਿੱਤੇ ਜਾ ਰਹੇ ਆ ਤੇ ਇਹ ਗਰਾਊਂਡਾਂ ਦੇ ਵਿੱਚ ਨਹੀਂ ਆਉਂਦੇ, ਤੇ ਜਿਨ੍ਹਾਂ ਨਾਲ ਉਹਨਾਂ ਦੀ ਜਿਹੜੀ ਹੈ ਸਿਹਤ ਤੇ ਵੀ ਜਿਹੜਾ ਵਾ ਪ੍ਰਭਾਵ ਪੈਂਦਾ ਵਾ।
ਬਿਲਕੁਲ ਠੀਕ ਗੱਲ ਹੈ ਜੀ, ਕਿਤੇ ਨਾ ਕਿਤੇ ਅਸਰ ਪੈਂਦਾ ਵਾ। ਜਦੋਂ ਗੇਮ ਖੇਡਾਂਗੇ ਫਿਟਨੈਸ ਮਹਿਸੂਸ ਹੋਊਗੀ, ਨੀਂਦ ਵੀ ਚੰਗੀ ਆਊਗੀ, ਟਾਈਮ ਨਾਲ ਸੌਣਗੇ ਵੀ ਤੇ ਬੱਚੇ ਫਿਰ ਸਟੱਡੀ ਵੀ ਚੰਗੀ ਕਰ ਸਕਦੇ ਆ ਤੇ ਨਸ਼ਿਆਂ ਤੋਂ ਦੂਰ ਰਹਿ ਸਕਦੇ ਆ ਤੇ ਆਪਣੇ ਆਪਣੀ ਲਾਈਫ ਨੂੰ ਈਜ਼ੀ ਤੇ ਚੰਗਾ ਬਣਾ ਸਕਦੇ ਨੇ ਸਾਰੇ ਜੀ।
ਠੀਕ ਹੈ ਭਾਈ।
ਦੇਖੋ, ਗੱਲ ਇਸ ਤਰ੍ਹਾਂ ਵਾ ਵੀ ਜਿਹੜਾ ਯੁੱਗ ਇਹ ਚੱਲ ਰਿਹਾ ਵਾ, ਇਹ ਯੁੱਗ ਨਸ਼ਿਆਂ ਦਾ ਔਰ ਇਲੈਕਟ੍ਰੋਨਿਕਸ ਦੀਆਂ ਚੀਜ਼ਾਂ ਦੇ ਨਾਲ ਤਬਾਹੀ ਹੋ ਰਹੀ ਹੈ ਟੋਟਲ ਬੱਚਿਆਂ ਦੀ। ਔਰ ਮੈਂ ਕਈ ਜਗ੍ਹਾ ਦੇਖਦਾ ਕਿ ਬੱਚੇ, ਨਿੱਕੇ ਨਿੱਕੇ ਬੱਚੇ ਫੋਨ ਤੋਂ ਬਗੈਰ ਨਹੀਂ ਰਹਿੰਦੇ ਹੈਗੇ, ਔਰ ਕਈਆਂ ਜਗ੍ਹਾ ਤੇ ਨਸ਼ੇ 'ਚ ਸਾਡੀ ਕਿੰਨੀ ਪੀੜ੍ਹੀ ਜਿਹੜੀ ਹੈ ਤਬਾਹੀ ਹੋ ਗਈ ਹੈ। ਇਹ ਇੱਕ ਐਸੀ ਚੀਜ਼ ਹੈ, ਮੈਂ ਇੱਥੇ ਕਈ ਵਾਰੀ ਆਇਆ ਵਾਂ ਔਰ ਅੱਜ ਤੇ ਚਲੋ ਵੀਹ ਬੱਚੇ ਤੇ ਖੇਲ ਰਹੇ ਨੇ, ਪਰ ਵੀਹ ਤੋਂ ਵੀ ਜ਼ਿਆਦਾ ਬੱਚੇ ਹੁੰਦੇ ਆ ਇੱਥੇ ਔਰ ਰੈਗੂਲਰ ਖੇਡਦੇ ਨੇ। ਔਰ ਜਦੋਂ ਖੇਡਦੇ ਇਹਨਾਂ ਦੇ ਚਿਹਰੇ ਵੇਖਣ ਵਾਲੇ ਹੁੰਦੇ ਆ ਉਸ ਵੇਲੇ, ਖੇਡ ਕੇ ਥੱਕਦੇ ਨੇ, ਥੱਕ ਕੇ ਪਰ ਫੇਸ ਤੇ ਇਹਨਾਂ ਦੇ ਬੜੀ ਐਕਸਾਈਟਮੈਂਟ ਹੁੰਦੀ ਹੈ ਬਹੁਤ ਜ਼ਿਆਦਾ। ਔਰ ਇਹ ਇੱਕ ਬਹੁਤ ਵਧੀਆ ਉਪਰਾਲਾ ਸਿਮਰਨ ਜੀ ਦਾ, ਆਪਣੀ ਜਗ੍ਹਾ ਉਹਨਾਂ ਨੇ ਪ੍ਰੋਵਾਈਡ ਕੀਤੀ ਦੀ ਹੈ ਔਰ ਅੱਛਾ ਸਾਰਾ ਸਮਾਨ ਲੈ ਕੇ ਰੱਖਿਆ ਦਾ ਵਾ। ਔਰ ਬੱਚਿਆਂ ਦੀ ਆਪ ਹੀ ਬੜੀ ਕਿਉਰਿਓਸਿਟੀ ਹੁੰਦੀ ਹੈ ਵੀ ਸ਼ਾਮੀ ਅਸੀਂ ਫਟਾਫਟ ਗਰਾਊਂਡ 'ਚ ਜਾਈਏ, ਜਾ ਕੇ ਮੈਚ ਲਾਈਏ ਜਾ ਕੇ, ਔਰ ਟੀਮ 'ਚ ਵੀ ਉਹ ਚਾਹੁੰਦੇ ਨੇ ਵੀ ਅਸੀਂ ਮਤਲਬ ਪਾਰਟਿਸਿਪੇਟ ਕਰੀਏ ਹਰ ਤਰੀਕੇ ਨਾਲ। ਸੋ ਮੈਂ ਸਮਝਦਾ ਵੀ ਅੱਜ ਦੇ ਯੁੱਗ 'ਚ this is the best platform, ਇੱਕ ਵਧੀਆ ਅਹ, ਹੈਗਾ ਵਾ ਬੱਚਿਆਂ ਦੇ ਮਨ ਨੂੰ ਡਾਇਵਰਟ ਕਰਨ ਦਾ ਟੁਵਰਡਸ ਪੋਜ਼ਿਟਿਵ।
ਤੁਹਾਨੂੰ ਵੀ ਆਪਾਂ ਦੇਖਿਆ, ਤੁਸੀਂ ਵੀ ਲੱਗੇ ਹੋਏ ਖੇਲਣ।
ਉਹ ਚਲੋ ਕਈ ਵਾਰੀ ਹੁਣ ਅਸੀਂ ਤੇ ਬਜ਼ੁਰਗ ਹੋਣ ਆ, ਡੇ ਬਾਈ ਡੇ ਸੱਠਾਂ 'ਚ ਪਹੁੰਚ ਗਏ ਹਾਂ ਅਸੀਂ, ਬਟ ਚੰਗਾ ਲੱਗਦਾ।
ਲੱਗਿਆ ਪਰ
ਦੇਖ ਕੇ ਆਪਣਾ।
ਆ ਆ ਯਾਦ ਆ ਜਾਂਦਾ, ਬਿਲਕੁਲ ਬਿਲਕੁਲ ਯਾਦ ਆ ਜਾਂਦਾ।
ਵਧੀਆ ਲੱਗਿਆ।
ਪਰ ਮੈਂ ਮਹਿਸੂਸ ਕਰਦਾ ਵੀ ਇਹ ਇਹ ਸਿਮਰਨ ਚ ਕਈ ਚੀਜ਼ਾਂ ਦੀ ਮੈਂ ਖਾਸੀਅਤ ਵੇਖੀ ਹੈ। ਇਹ ਜਿਹਨੂੰ ਕਹਿੰਦੇ ਆ ਨਾ, ਪੱਲਾ ਉਜਾੜ ਕੇ ਮੇਲਾ ਵੇਖਦਾ, ਆਪਣੇ ਲਹੂ ਦਾ ਸਵਾਦ ਵੇਖਦਾ। ਇਹ ਦੇਖੋ, ਇੰਨੀ ਵੱਡੀ ਜ਼ਮੀਨ ਦੇ ਦੇਣੀ ਬੱਚਿਆਂ ਨੂੰ ਖੇਡਣ ਵਾਸਤੇ, ਸਾਰਾ ਸਮਾਨ ਦੇਣਾ, ਉਹ ਕੋਈ ਕੰਟਰੀਬਿਊਸ਼ਨ ਕੋਈ ਨਹੀਂ ਲੈਣੀ ਕਿਸੇ ਕੋਲੋਂ। ਇਹ ਇਹ ਬੜੀ ਵੱਡੀ ਗੱਲ ਹੈਗੀ ਹੈ। ਇਹ ਰੇਅਰੈਸਟ ਆਫ ਰੇਅਰੈਸਟ। ਬੜੇ ਇੱਥੇ ਲੀਡਰ ਬਾਹਾਂ ਮਾਰਦੇ ਨੇ, ਇਹ ਉਹ, ਕੋਈ ਕੁਛ ਕਰਦਾ, ਕੁਛ ਕਰਦਾ, ਪਰ ਪੋਜ਼ਿਟਿਵ ਤੇ ਪ੍ਰੈਕਟੀਕਲ ਚੀਜ਼ ਇਹ ਹੈ ਜੋ ਇਹਨੇ ਕਰਕੇ ਦਿਖਾਈ ਹੈ ਸਿਮਰਨ ਸਿੰਘ ਨੇ।